ਆ ਖੋਪੇ 'ਚ ਲਾਲਾ ਕਾਲੇ ਵੈਲਡਿੰਗ ਕਰਨ ਆਈ ਇੱਥੇ।
हेलो गाइस, मेरे बाबू ने खाना खाया।
ਜੇ ਤੁਸੀਂ ਅ, ਦੀਵਾਲੀ ਮਨਾਣੀ ਹੈ ਤਾਂ ਗ੍ਰੀਨ ਦੀਵਾਲੀ ਮਨਾਓ ਨਾ, ਗ੍ਰੀਨ ਦੀਵਾਲੀ।
ਉਹ ਗ੍ਰੀਨ ਦੀਵਾਲੀ ਕਿਹੜੀ ਹੁੰਦੀ? ਉਹ ਕਿੱਦਾਂ ਮਨਾਉਣ ਲੋਕੀ ਗ੍ਰੀਨ ਦੀਵਾਲੀ? ਲੋਕੀ ਕੀ ਕਰਨ, ਪੁਦੀਨੇ ਦੀ ਚਟਨੀ ਕੁੱਟ ਕੇ ਖਾ ਕੇ ਡਕਾਰ ਮਾਰ ਕੇ ਮੂੰਹ ਨਾ ਠਾਹ ਕਰ ਲੈਣ। ਵੈਸੇ ਵੀ ਪਟਾਕਿਆਂ ਦੀ ਇੱਜ਼ਤ ਕਰੋ, ਕਿਉਂਕਿ ਆ ਆ ਲਾਲ ਬੰਬ ਆ ਜਿਹੜੇ ਭੁੰਜ ਮਾਰ ਇਹਦਾ ਭੌਂ ਮਾਰ ਹੋਣਾ, ਸਾਡਾ ਭੁੰਜ ਮਾਰ ਹੀ ਆ।
ਭੌਂ ਮਾਰ ਹੁੰਦਾ ਹੈ।
ਆ ਜਿਹੜੇ ਆਲੂ ਬੰਬ ਆ, ਇਹ ਵਿਚਾਰੇ ਦੇਖੋ ਕਿੰਨੇ ਸਾਲਾਂ ਦੇ ਆਪਣੇ ਆਪ ਨੂੰ ਤਬਾਹ ਕਰਕੇ ਤੇ ਠਾਹ ਕਰਕੇ ਲੋਕਾਂ ਨੂੰ ਐਂਟਰਟੇਨਮੈਂਟ ਦੇ ਰਹੇ ਆ। ਮੈਂ ਤੇ ਕਹਿੰਦਾ ਦੀਵਾਲੀ ਦੇ ਇਹਨਾਂ ਪਟਾਕਿਆਂ ਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਦੇਣਾ ਚਾਹੀਦਾ।
My foot. Anyways, happy Diwali, bye bye.